ਕੋਈ ਆ ਯੈਲੋ ਲਾਈਨ ਦਾ ਕਰਾਓ ਭਾਜੀ, ਮੈਂ ਵੀ ਸਹੀ ਸਰ, ਉੱਧਰੋਂ ਮੇਰੀ ਦੁਕਾਨ, ਮੈਂ ਵੀ ਇਹੀ ਕਹਿਣ ਆਇਆ, ਯੈਲੋ ਲਾਈਨ ਦਾ ਕਰਾਓ।
ਵਧੀਆ ਇਹ।
ਇੱਕ ਇਹਨਾਂ ਨੂੰ ਪਤਾ ਹੋ।
ਲੋਕਲ ਬੰਦਿਆਂ ਨੂੰ ਸਹੂਲਤ ਮਿਲਣੀ ਚਾਹੀਦੀ ਆ।
ਟੈਕਸ ਭਰ ਹੁੰਦੇ ਆ, ਸਭ ਕੁਝ ਹੁੰਦਾ, ਉੱਥੇ ਸ਼ੋਰੂਮ ਬਣੇ ਆ।
ਉਹੀ ਤਾਂ ਗੱਲ ਆ, ਫ੍ਰੀ ਵਾਲੀ ਜਗ੍ਹਾ ਤੇ ਸ਼ੋਰੂਮ ਬਣਾ ਕੇ ਬੈਠੇ।
ਜਿਹੜੀ ਚੈਕਿੰਗ ਕੀਤੀ ਅੱਜ ਬਾਜ਼ਾਰਾਂ 'ਚ?
ਸਤਿ ਸ਼੍ਰੀ ਅਕਾਲ ਜੀ। ਅੱਜ ਕਿਆ ਕਹਿੰਦੇ, ਜਿੱਦਾਂ ਕਿ ਤੁਹਾਨੂੰ ਪਤਾ ਹੀ ਕਿ ਮਾਨਯੋਗ ਕਮਿਸ਼ਨਰ ਜੀ ਅਕਸ਼ਿਤਾ ਗੁਪਤਾ ਜੀ ਤੇ ਮੇਅਰ ਸਾਹਿਬ ਦੀ ਅਗਵਾਈ ਦੇ ਵਿੱਚ ਮਤਲਬ JCT Mill ਵੱਲੋਂ ਸਾਨੂੰ ਬਹੁਤ ਸਾਰੀਆਂ ਕੰਪਲੇਂਟਾਂ ਆ ਰਹੀਆਂ ਸੀ ਸ਼ਹਿਰ 'ਚ ਕਿ ਆਮ ਪਬਲਿਕ ਨੂੰ ਚੱਲਣ 'ਚ ਬੜੀ ਦਿੱਕਤ ਦਾ ਸਾਹਮਣਾ ਹੋ ਰਿਹਾ ਸੀ ਤੇ ਕੁਝ ਅਸਥਾਈ ਇਨਕਰੋਚਮੈਂਟਾਂ ਵੀ ਲੋਕੀ ਕਰੀ ਜਾ ਰਹੇ ਸੀ, ਜ਼ਿਆਦਾ ਤੋਂ ਜ਼ਿਆਦਾ ਵੱਧਦੇ ਜਾ ਰਹੇ ਬਾਹਰ। ਤੇ ਇਸ ਕਰਕੇ ਅਸੀਂ ਅੱਜ ਇੱਥੇ ਡਰਾਈਵ ਚਲਾਈ ਹੈਗੀ ਕਿ ਅਸੀਂ ਕੁਝ ਛਤਰੀਆਂ, ਲੋਕਾਂ ਦਾ ਸਮਾਨ ਜ਼ਬਤ ਕੀਤਾ ਤੇ ਲੋਕਾਂ ਨੂੰ ਟੇਬਲ ਜ਼ਬਤ ਕੀਤੇ ਕਿ ਅਸੀਂ ਕਿਹਾ ਲੋਕਾਂ ਨੂੰ ਕਿ ਜੇ ਤੁਸੀਂ ਇਸ ਤੋਂ ਬਾਹਰ ਆਓਗੇ ਤਾਂ ਅਸੀਂ ਸਖਤੀ ਕਰਾਂਗੇ। ਇੱਥੇ ਜੀ ਬਾਰ-ਬਾਰ ਸਾਨੂੰ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਸੀ।
ਸਰ, ਪੂਰੇ ਬਾਜ਼ਾਰ ਦੇ ਵਿੱਚ ਯੈਲੋ ਲਾਈਨ ਲਾਈ ਆ, ਇੱਥੇ ਵੀ ਯੈਲੋ ਲਾਈਨ ਲਗਾਓਗੇ ਤੁਸੀਂ?
ਬਿਲਕੁਲ ਸਰ ਜੀ, ਮੈਂ ਕਿਆ ਕਹਿੰਦੇ ਸੀ, ਕਮਿਸ਼ਨਰ ਮੈਡਮ ਤੋਂ ਅਸੀਂ ਪੁੱਛ ਕੇ ਤੇ ਇੱਧਰਲਾ ਵੀ ਲਾਈਨ ਦਾ ਅਸੀਂ ਸੋਚ ਰਹੇ ਕਿ ਯੈਲੋ ਲਾਈਨ ਲਾਣੀ ਇੱਥੇ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕੀ ਮਤਲਬ ਬਾਹਰ ਆਈ ਜਾ ਰਹੇ ਹੈਗੇ ਆਪਣੇ।
ਸਰ, ਇਹ ਰੂਟੀਨ ਨਾਲ ਚੱਲੂਗੀ ਜਾਂ ਕਿਤੇ ਕਿਤੇ ਚੱਲੂਗੀ
ਹਾਂਜੀ, ਤੁਸੀਂ ਆਪਾਂ ਚੈਨਲ ਦੇ ਮਾਧਿਅਮ ਤੋਂ ਦੇਖੋਗੇ ਕਿ ਆਪਾਂ ਕੱਲ੍ਹ ਜਾਂ ਪਰਸੋਂ ਆਪਾਂ ਫੇਰ ਵਿਜ਼ਿਟ ਕਰਾਂਗੇ ਇੱਥੇ। ਆਪਾਂ ਕੰਟੀਨਿਊ ਡਰਾਈਵ ਰੱਖਾਂਗੇ ਤਾਂ ਕਿ ਲੋਕਾਂ ਨੂੰ ਥੋੜਾ ਜਿਹਾ ਪਤਾ ਰਹੇ ਕਿ ਨਗਰ ਨਿਗਮ ਆਪਣਾ ਐਕਸ਼ਨ ਦੇ ਵਿੱਚ ਹੈ ਜੀ।
ਸਰ, ਜਿਹੜੇ ਪਲਾਸਟਿਕ ਦੇ ਲਿਫਾਫੇ ਚੱਕੇ ਆ, ਉਹਨਾਂ ਦਾ ਕੀ ਕਰਨਾ ਤੁਸੀਂ? ਇਹਨਾਂ ਨੂੰ ਵਾਪਸ ਕਰ ਦੋਗੇ ਫਿਰ ਚੱਕ ਕੇ?
ਨਹੀਂ ਨਹੀਂ ਜੀ, ਇਹ ਸਾਡਾ ਕਿਆ ਕਹਿੰਦੇ, ਸਾਡੀ ਉਹ ਆਪਣਾ ਜ਼ਬਤ ਹੋ ਜੂਗੇ। ਸਾਡੇ ਕੋਲ ਮਸ਼ੀਨਾਂ, ਉਹਨੂੰ ਕਹਿੰਦੇ ਕਿ ਅਸੀਂ ਫਾੜ ਕੇ ਡਿਸਟਰੋਏ ਕਰਕੇ ਇਹਦੇ ਰੈਪ ਬੰਡਲ ਬਣਦੇ ਆ, ਸਕ੍ਰੈਪ 'ਚ ਬੰਡਲ ਜਾਂਦੇ ਆ ਜੀ।
ਤੇ ਚਲਾਨ ਸਰ ਕੀਤੇ ਜਾਣਗੇ ਜਿਨ੍ਹਾਂ ਕੋਲ ਫੜੇ ਲਿਫਾਫੇ ਇਹਨਾਂ ਦੇ?
ਚਲਾਨ ਜੀ ਅਸੀਂ ਦੇਖਦੇ ਆ ਕਿ ਮਤਲਬ ਹਜੇ ਜ਼ਬਤ ਕੀਤੇ, ਅੱਜ ਇਹਨਾਂ ਨੂੰ ਵਾਰਨਿੰਗ ਦਿੱਤੀ ਕਿ ਆਪਣਾ ਦੂਜੇ ਜੂਟ ਵਾਲੇ ਲਿਫਾਫੇ ਵਰਤੋ, ਕਿ ਸ਼ਹਿਰ ਦੇ ਵਾਤਾਵਰਣ ਨੂੰ ਆਪਾਂ ਸਾਫ਼ ਰੱਖੀਏ, ਕਿ ਜੂਟ ਦੇ ਲਿਫਾਫੇ ਵਰਤੋ।
ਇੱਕ ਸਵੀਟ ਸ਼ਾਪ ਵਾਲਿਆਂ ਨੇ ਪੱਕਾ ਕਬਜ਼ਾ ਕਰ ਲਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਸਾਹਮਣੇ?
ਆਪਾਂ ਅੱਜ ਵਾਰਨਿੰਗ ਦੇ ਕੇ ਆਏ ਆ, ਜਿੱਦਾਂ ਮੋਹਨ ਸਵੀਟ ਦੀ ਤੁਸੀਂ ਗੱਲ ਕਰ ਰਹੇ ਹੋ, ਤੇ ਅੱਜ ਆਪਾਂ ਉਹਨਾਂ ਨੂੰ ਵਾਰਨਿੰਗ ਆਪਾਂ ਦਿੱਤੀ ਹੈਗੀ ਹੈ ਕਿ ਉਹਨਾਂ ਦੇ ਕਾਊਂਟਰ ਦੀ ਵੀ ਕਰੀਏ ਕਿ ਤੁਸੀਂ ਪਿੱਛੇ ਕਰੋ।
ਕਾਊਂਟਰ ਦੇ ਜਿਹੜੇ ਸਾਹਮਣੇ ਕਬਜ਼ਾ ਕੀਤਾ ਹੋਇਆ, ਉਹ ਕੀ ਮਾਮਲਾ ਵਾ? ਉਹ ਕਿਉਂ ਕਰ ਰਹੇ ਹੋ ਬਾਰ-ਬਾਰ?
ਉਹ ਮਾਮਲਾ ਜੀ ਅਸੀਂ ਦੇਖਾਂਗੇ, ਅਸੀਂ ਉਹਨਾਂ ਨੂੰ ਪੁੱਛਾਂਗੇ ਜੀ ਕਿਉਂ ਕਰਿਆ, ਕਿਹਦੀ ਜਗ੍ਹਾ ਹੈ, ਉਹ ਅਸੀਂ ਜ਼ਰੂਰ ਗੱਲ ਕਰਾਂਗੇ ਜੀ ਇਹਦੇ ਬਾਰੇ, ਮੈਡਮ ਦੇ ਨੌਲੇਜ 'ਚ ਲਿਆਵਾਂਗੇ ਜੀ ਇਸ ਨੂੰ।
ਸਰ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੁਣ?
ਸ਼ਹਿਰ ਵਾਸੀਆਂ ਨੂੰ ਜੀ ਤੁਹਾਡੀ ਚੈਨਲ ਦੇ ਰਾਹੀਂ ਮੈਨੂੰ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਮਤਲਬ ਯੈਲੋ ਲਾਈਨ ਇੱਥੇ ਵੀ ਲੱਗੇਗੀ, ਜਿੱਥੇ ਜਿੱਥੇ ਯੈਲੋ ਲਾਈਨ ਦਾ ਸਾਡਾ ਪ੍ਰੋਜੈਕਟ ਚੱਲ ਰਿਹਾ, ਯੈਲੋ ਲਾਈਨ ਦੇ ਅੰਦਰ ਆਪਣਾ ਸਮਾਨ ਰੱਖੋ, ਆਵਾਜਾਈ 'ਚ ਦਿੱਕਤ ਨਾ ਪੇਸ਼ ਕਰੋ, ਕਿਉਂਕਿ ਆਪਣਾ ਸੋਹਣਾ ਸ਼ਹਿਰ ਆਪਾਂ ਬਿਊਟੀਫੁਲ ਆਪਾਂ ਮਿਲ ਕੇ ਬਣਾਉਣਾ ਹੈ। ਤਾਂ ਇਸ ਕਰਕੇ ਮੇਰਾ ਤਾਂ ਇਹੀ ਹੈ ਜੀ। Thank you.